ਸੰਗਤਾਂ ਨੂੰ ਗੱਜ ਕੇ ਫਤਿਹ ਬੁਲਾਓ ਤੇ ਬਾਬਾ ਸ਼ੇਖ ਫਰੀਦ ਜੀ ਦੀ ਪਵਿੱਤਰ ਧਰਤੀ ਤੇ ਫਰੀਦਕੋਟ ਬਾਬਾ ਸ਼ੇਖ ਫਰੀਦ ਜੀ ਦਾ ਨਗਰ ਕੀਰਤਨ ਅੱਜ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਸੰਗਤਾਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਦਿਹਾੜੇ ਨੂੰ ਬਹੁਤ ਚਾਵਾਂ ਤੇ ਖੁਸ਼ੀਆਂ ਨਾਲ ਗੁਰੂ ਕੀ ਸੰਗਤ ਮਨਾ ਰਹੀ ਆ ਤੇ ਪਰਮਾਤਮਾ ਸੱਚੇ ਪਾਤਸ਼ਾਹ ਸਾਰੀ ਸੰਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਸੱਚੇ ਪਾਤਸ਼ਾਹ ਦੀਆਂ ਸੰਗਤਾਂ ਵਿੱਚ ਇੰਨੀਆਂ ਜੋਸ਼ ਤੇ ਇੰਨੀ ਖੁਸ਼ੀਆਂ ਨਾਲ ਤੇ ਗੁਰੂ ਕਾ ਲੰਗਰ ਇਸ ਤਰੀਕੇ ਨਾਲ ਚੱਲ ਰਿਹਾ ਬੜੇ ਜੋਰਾਂ ਸ਼ੋਰਾਂ ਤੇ। ਤੇ ਸੰਗਤ ਜੀ, ਗੁਰੂ ਮਹਾਰਾਜ ਦੇ ਬਾਬਾ ਸ਼ੇਖ ਫਰੀਦ ਜੀ ਦੇ ਨਗਰ ਕੀਰਤਨ ਦੇ ਦਰਸ਼ਨ ਕਰੋ ਜੀ।
ਭਾਈ ਸਾਰੇ ਸ਼ੇਰ ਨਾਲ ਮਾਰਾ ਪਾ
ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖਣ ਜੀ। ਇਹ ਫਰੀਦਕੋਟ ਤੋਂ ਤੁਸੀਂ ਬਾਬਾ ਸ਼ੇਖ ਫਰੀਦ ਜੀ ਦੇ ਅੱਜ ਨਗਰ ਕੀਰਤਨ ਜਿਹੜੇ ਗੁਰੂ ਕੀਆਂ ਸੰਗਤਾਂ ਬੜੇ ਜੋਸ਼ ਨਾਲ ਮਨਾ ਰਹੀਆਂ ਜੀ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀਆਂ ਕਲਾ ਰੱਖੇ ਜੀ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ, ਸਮਾਨ ਕਿੱਥੋਂ ਮੰਗਾਇਆ?
ਸਿਰ ਢੱਕ ਕੇ ਮੇਰਾ ਵੀਰ ਜੀ, ਸਿਰ ਢੱਕ ਕੇ, ਜਿਹੜੇ ਬੰਦੇ ਦਾ ਸਿਰ ਨਹੀਂ ਢੱਕਿਆ ਹੋਇਆ।
ਵੀਰ ਜੀ, ਸਿਰ ਢੱਕ ਲਓ, ਜਿਨ੍ਹਾਂ ਦਾ ਸਿਰ ਨਹੀਂ ਢੱਕਿਆ, ਸਿਰ ਢੱਕ ਲਓ।
ਸਿਰ ਢੱਕ ਕੇ ਮੇਰਾ ਵੀਰ ਜੀ, ਸਿਰ ਢੱਕ ਕੇ, ਜਿਹੜੇ ਢੱਕਿਆ ਹੋਇਆ।
ਸਿਰ ਕਵਰ ਕਰੋ। ਵਾਹਿਗੁਰੂ, ਇੰਨਾ ਦਲਾਲਾਂ ਵਾਲਾ। ਹੈਲੋ, ਹੈਲੋ। ਬਾਈ, ਮਾੜਾ ਪੁੱਛੋ ਬਾਈ, ਕਿੱਥੋਂ ਆਇਆ? ਸਮਾਨ ਬੜਾ ਤੇਜ਼।
ਸੰਗਤੋ, ਸੰਗਤੋ, ਪਹਿਲੇ ਖਾਓ, ਹੋ ਜਾਓ।
ਦੱਸੋ ਤਾਂ ਸਹੀ, ਸਾਡੇ ਤਾਂ ਗਲੇ ਪੈ ਗਏ।
ਸਾਡੇ ਨਹੀਂ ਪੈਂਦੇ ਮੇਰੇ ਵੀਰ। ਹੈਲੋ। ਵਾਹਿਗੁਰੂ ਜੀ, ਲੱਸੀ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਕੇਲਿਆਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ। ਕੇਲੇ ਛਕ ਕੇ ਵਾਹਿਗੁਰੂ ਜੀ, ਛਿਲਕੇ ਸਾਈਡ ਤੇ ਸੁੱਟੀ ਜਾਓ, ਰਸਤੇ 'ਚ ਨਾ ਸੁੱਟਿਓ। ਨਗਰ ਕੀਰਤਨ ਪਹੁੰਚ ਚੁੱਕਿਆ ਮੇਰਾ ਵੀਰ।
ਗੁਰੂ ਮਹਾਰਾਜ ਦੀਆਂ ਸੰਗਤਾਂ ਦੇ ਸੱਚੇ ਪਾਤਸ਼ਾਹ ਦੇ ਨਗਰ ਕੀਰਤਨ। ਸੰਗਤ ਜੀ, ਬਹੁਤ ਜ਼ਿਆਦੇ ਗੁਰੂ ਦਾ ਮੇਲਾ ਜਿਹੜਾ ਭਰਿਆ ਹੋਇਆ, ਤਾਂ ਤੁਸੀਂ ਦਰਸ਼ਨ ਕਰੋ ਗੁਰੂ ਸਾਹਿਬ ਬਾਬਾ ਸ਼ੇਖ ਫਰੀਦ ਜੀ ਦੇ ਨਗਰ ਕੀਰਤਨ। ਆਪਣੇ ਜਿਹੜੇ YouTube channel ਤੇ ਆਪਣੇ ਨਾਲ ਸੱਜਣ ਮਿੱਤਰ ਆ ਜਿਹੜੇ, ਤਾਂ ਉਹਨਾਂ ਵੀਰਾਂ ਵਾਸਤੇ ਜਿਹੜੀਆਂ ਸੰਗਤਾਂ ਕਿਸੇ ਕਾਰਨ ਕਰਕੇ ਨਹੀਂ ਆ ਸਕੀਆਂ, ਤਾਂ ਆਪਾਂ ਆਪਣੇ YouTube ਰਾਹੀਂ, ਚੈਨਲ ਰਾਹੀਂ ਆਪਾਂ ਸੰਗਤਾਂ ਤੱਕ ਨਗਰ ਕੀਰਤਨ ਦੇ ਦਰਸ਼ਨ ਕਰਵਾਵਾਂਗੇ।
ਸਾਈਡ ਤੇ ਜੀ।
ਬਾਬਾ ਸ਼ੇਖ ਫਰੀਦ ਜੀ ਦੇ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਹਰ ਇੱਕ ਤਰ੍ਹਾਂ ਦਾ ਲੰਗਰ ਹੁੰਦਾ ਜੀ।
ਜਲਜੀਰਾ ਛਕੇ ਹੋਏ, ਜਲਜੀਰਾ, ਜਲਜੀਰਾ। ਨਿੰਬੂ ਪਾਣੀ ਜਲਜੀਰਾ ਛਕੇ ਹੋਏ, ਜਲਜੀਰਾ।
ਸੰਗਤ ਜੀ, ਕਿਉਂਕਿ ਆਵਾਜ਼ ਨਹੀਂ ਆਉਣੀ, ਤੁਸੀਂ ਗੁਰੂ ਕੇ ਨਗਰ ਕੀਰਤਨਾਂ ਦੇ ਦਰਸ਼ਨ ਕਰੋ ਜੀ, ਤੇ ਆਪਾਂ ਤੁਹਾਡੇ ਨਾਲ ਬਾਅਦ ਚ ਵਿਚਾਰ ਸਾਂਝੇ ਕਰਾਂਗੇ ਜੀ।
ਸੰਗਤ ਜੀ, ਦੇਖੋ ਕਰਾਂ ਦੀ ਗੁਰੂ ਦੀ ਸੰਗਤ ਕਿੰਨੀ ਨਿਹਚਾ ਤੇ ਪ੍ਰੇਮ ਭਾਵਨਾ ਨਾਲ ਸੇਵਾ ਕਰਦੇ ਆ ਜੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਧੰਨ ਬਾਬਾ ਸ਼ੇਖ ਫਰੀਦ ਜੀ ਸੰਗਤਾਂ ਤੇ ਆਏਂ ਮਿਹਰ ਭਰਿਆ ਹੱਥ ਰੱਖਣ ਤੇ ਆਪਣੀ ਸੇਵਾ ਕਰਵਾਉਣ ਦਾ ਬਲ ਬਖਸ਼ਦੇ ਰਹਿਣ।
ਜਿਉਂਦੇ ਵਾਰਸ ਨੇ ਰਾਜੇ ਰਣਜੀਤ ਦੇ, ਰਾਜ ਖਾਲਸਾ ਕਰੇਗਾ ਵਾਕ ਬਾਣੀ ਦਾ, ਲਾਹੌਰ ਫੇਰ ਕੰਮ ਦੇਊ ਰਾਜਧਾਨੀ ਦਾ। ਉਹ ਜੰਗ ਫੇਰ ਲੱਗੂ ਫੇਰ ਆਉਂਦੇ ਉੱਠਣੇ, ਆ ਗਈ ਨਾਨਕ ਸ਼ਾਹੀ ਜੋ ਸਿੱਕੇ
ਇਹ ਹੈ ਜੀ ਸਿੰਘ ਗੁਰੂ ਦੀ ਫੌਜ, ਦਸਵੇਂ ਪਿਤਾ ਗੁਰੂ ਮਹਾਰਾਜ ਜੀ ਸਾਜੀ ਹੋਈ ਫੌਜ। ਗੁਰੂ ਮਹਾਰਾਜ ਦੀ ਸਵਾਰੀ ਪਹੁੰਚ ਚੁੱਕੀ ਹੈ ਜੀ। ਬਾਬਾ ਸ਼ੇਖ ਫਰੀਦ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੇ ਆਪਣੇ ਨਗਰ ਕੀਰਤਨ ਸਵਾਰੀ ਪਹੁੰਚ ਚੁੱਕੀ ਹੈ ਜੀ। ਤਾਂ ਗੁਰੂ ਮਹਾਰਾਜ ਜੀ ਜ਼ਰੂਰ ਦਰਸ਼ਨ ਕਰੋ ਜੀ ਸੱਚੇ ਪਾਤਸ਼ਾਹ ਪਰਮਾਤਮਾ ਦੇ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਮਹਾਰਾਜ ਸੱਚੇ ਪਾਤਸ਼ਾਹ।
ਕੱਟੈ ਹਉਮੈ ਰੋਗ ਅੱਖਾਂ ਨਾਲ ਵੇਖ ਲਿਆ, ਜੈਸਾ ਸੁਣਿਆ ਸੀ ਸਤਿਗੁਰ ਮੇਰਾ, ਅੱਖਾਂ ਨਾਲ ਵੇਖ।
ਆਪਾਂ ਬਾਬਾ ਸ਼ੇਖ ਫਰੀਦ ਜੀ ਦੇ ਮਹਾਰਾਜ ਦੇ ਕੋਸ਼ਿਸ਼ ਕਰਦੇ ਤੁਹਾਨੂੰ ਦਰਸ਼ਨ ਕਰਾਉਣ ਦੇ ਜੀ।
ਸਤਿਗੁਰ ਮੇਰਾ, ਮੈਂ ਅੱਖਾਂ ਨਾਲ ਵੇਖ ਲਿਆ। ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ
ਸਤਿਗੁਰ ਨਹੀਂ ਕਰਦਾ ਯਾਰ ਬਾਈ, ਬਟੂਆ ਕੱਢ ਲੈ ਯਾਰ।
ਅੱਛਾ, ਹਾਂ, ਕੱਢਦਾ।
ਮੈਂ ਅੰਦਰਲੀ ਜੇਬ ਚ ਪਾ।
ਨਾਨਕ ਸਤਿਗੁਰ ਤਿਨਾ ਮਿਲਾਇਆ। ਰਾਏ ਪਿਆ ਸੰਜੋਗ ਅੱਖਾਂ ਨਾਲ ਵੇਖ ਲਿਆ, ਜੈਸਾ ਸੁਣਿਆ ਸੀ ਸਤਿਗੁਰ ਮੇਰਾ।
ਲਓ ਜੀ ਸੰਗਤ ਜੀ, ਤੁਸੀਂ ਗੁਰੂ ਮਹਾਰਾਜ ਬਾਬਾ ਸ਼ੇਖ ਫਰੀਦ ਜੀ ਦੇ ਦਰਸ਼ਨ ਤੁਹਾਨੂੰ ਨੇੜ ਤੋਂ ਆਪਾਂ ਕਰਵਾਤੇ ਆ ਸੱਚੇ ਪਾਤਸ਼ਾਹ ਦੇ।
ਜੈਸਾ ਸੁਣਿਆ ਸੀ ਸਤਿਗੁਰ ਮੇਰਾ, ਮੈਂ ਅੱਖਾਂ ਨਾਲ ਵੇਖ ਲਿਆ, ਮੈਂ ਅੱਖਾਂ ਨਾਲ ਵੇਖ ਲਿਆ, ਮੈਂ ਅੱਖਾਂ ਨਾਲ
ਵਾਹਿਗੁਰੂ, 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 ਧੰਨ ਬਾਬਾ ਸ਼ੇਖ ਫਰੀਦ ਜੀ, ਵਾਹਿਗੁਰੂ, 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 ਧੰਨ ਬਾਬਾ ਸ਼ੇਖ ਫਰੀਦ ਜੀ, ਵਾਹਿਗੁਰੂ।
ਸੁਣਿਆ ਸੀ
ਧੰਨ ਬਾਬਾ ਸ਼ੇਖ ਫਰੀਦ ਜੀ ਮਹਾਰਾਜ, ਸੱਚੇ ਪਾਤਸ਼ਾਹ ਸਭ ਤੇ ਮਿਹਰ ਰੱਖੀਂ, ਤੰਦਰੁਸਤੀਆਂ ਰੱਖੀਂ ਮਾਲਕਾ, ਚੜ੍ਹਦੀਆਂ ਕਲਾਂ ਰੱਖੀਂ, ਹਰ ਇੱਕ ਸੰਗਤ ਦੀ ਮਨੋਕਾਮਨਾ ਪੂਰੀ ਕਰੀਂ। ਬਾਬਾ ਸ਼ੇਖ ਫਰੀਦ ਜੀ ਦੇ ਤੁਸੀਂ ਸੰਗਤ ਜੀ ਘਰੇ ਬਹਿ ਕੇ ਦਰਸ਼ਨ ਕਰ ਸਕਦੇ ਆਪਣੇ YouTube channel YouTuber WIRRING ਤੇ। ਗੁਰੂ ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਰੱਖੇ।
ਮੈਂ ਅੱਖਾਂ ਨਾਲ ਵੇਖ ਲਿਆ। ਬੋਲੇ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ
ਵਾਹਿਗੁਰੂ ਜੀ, ਆਪਾਂ ਨਾਲ ਨਾਲ ਚੱਲਦੇ ਹਾਂ ਜੀ ਤੇ ਬਾਕੀ
ਨਾਮ ਦੇ ਵਪਾਰੀ, ਵਿਰਲੇ
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ।